ਬਾਈ ਸਤਿ ਸ੍ਰੀ ਅਕਾਲ। DILAVER MAHLAN YouTube ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਕੀ ਵੀਰ ਅੱਜ ਆਪਾਂ ਆਏ ਤੇ ਹੁਣੀ ਆਪਾਂ ਆਏ ਵਿਆਹ ਦੇ, ਥੋੜਾ ਜਿਹਾ ਲੇਟ ਹੋ ਗਏ ਅੱਜ। ਅਤੇ ਚਾਚੇ ਨੇ ਖੁਰਾਕ ਬਣਾਈ ਅੱਜ। ਅੱਜ ਆ ਕਹਿੰਦੇ ਬਣਾ ਕੇ ਰੱਖੀ ਚਾਚੇ ਨੇ ਵੀਡੀਓ। ਚਾਚੇ ਨੇ ਮੈਨੂੰ ਫੋਨ ਕਰਿਆ, ਕਹਿੰਦਾ ਵੀ ਆਪਾਂ ਨੇ ਖੁਰਾਕ ਤਿਆਰ ਕਰੀ ਆ। ਬਾਕੀ ਪੁੱਛਦੇ ਚਾਚੇ ਨੂੰ ਕਿੱਦਾਂ ਖੁਰਾਕ ਤਿਆਰ ਕਰੀ, ਕਿਆ ਹਿਸਾਬ ਆ। ਬਾਕੀ ਆਪਣੇ ਬਚੇ ਆ ਕੱਲ੍ਹ ਅੜਾ ਕੇ ਅੜਾਏ ਤੇ ਆਪਾਂ ਨੇ ਬਚਿਆ, ਚਾਚੇ ਨੇ ਚੈੱਕ ਕਰੇ ਬਚਿਆ ਨੇ, ਕੱਲ੍ਹ ਸੋਹਣਾ ਟਾਈਮ ਲਗਾ ਤੇ ਆ। ਬਾਕੀ ਹੁਣ ਦੇਖਦੇ ਆ ਪੱਚੀ ਤਰੀਕ ਨੂੰ ਬਾਈ ਬਾਜੀ ਆ ਪਿੰਡ ਸੋਲਖੀਆਂ, ਉੱਥੇ ਦੇਖਦੇ ਆਪਾਂ ਛੱਡਾਂਗੇ ਆਪਣਾ ਬੱਚਾ। ਚਲੋ ਕਰਦੇ ਅੱਛੇ ਗੱਲਬਾਤ, ਕਿਹੜੀ ਖੁਰਾਕ ਬਣਾਈ ਕਿੱਦਾਂ, ਦੇਖਿਓ ਵੀਡੀਓ। ਹੋਰ ਚਾਚੇ ਠੀਕ ਠਾਕ ਆ?
ਹਾਂ, ਠੀਕ ਠਾਕ ਹੈ।
ਖੁਰਾਕ ਤਿਆਰ ਕਰੀ ਅੱਜ ਫਿਰ?
ਹਾਂ ਹਾਂ, ਅੱਜ ਖੁਰਾਕ ਕਰੀਏ ਗੱਲ।
ਅੱਛਾ, ਹੋਰ ਕਿੱਦਾਂ ਬਣਾਈ ਖੁਰਾਕ?
ਹਾਂ, ਬਸ ਠੀਕ ਹੈ। ਖੁਰਾਕ ਕਬੂਤਰ ਨੂੰ ਗਰਮ ਕਰਨ ਦੀ ਹੈ ਇਹ।
ਅੱਛਾ
ਕਬੂਤਰ ਨੂੰ ਗਰਮ ਕਰਕੇ ਵੀ ਮਤਲਬ ਕਬੂਤਰ ਬਾਜੀ ਵਾਸਤੇ ਤਿਆਰ ਕਿੱਦਾਂ ਕਰਨਾ।
ਅੱਛਾ, ਹਾਂ ਬਾਜੀਆਂ ਟਾਈਮ ਚੱਲ ਪਿਆ ਨਾ।
ਬਾਜੀਆਂ ਟਾਈਮ ਚੱਲ ਪੈਣਾ, ਪਹਿਲਾਂ ਖੁਰਾਕ ਲਾਉਣੀ ਪੈਂਦੀ ਇਹ।
ਹਾਂ ਹਾਂ।
ਆਪਾਂ ਇਹ ਲਿਆਂਦਾ ਬੇਸਣ, ਬੇਸਣ ਲਿਆਂਦਾ ਵੀਹ ਰੁਪਏ ਦਾ।
ਅੱਛਾ। ਹੂੰ ਹੂੰ।
ਵੀਹ ਰੁਪਏ ਦੇ ਬੇਸਣ ਦੇ ਵਿੱਚ ਦੋ ਆਂਡੇ ਦੇਸੀ ਆਪਣੇ ਘਰ ਦੀਆਂ ਮੁਰਗੀਆਂ ਦੇ, ਮੁਰਗੀਆਂ ਆਪਣੇ ਕੋਲ ਦੇਸੀ ਮੁਰਗੀਆਂ ਦੇ ਆਂਡੇ ਆਪਣੇ ਘਰ ਦੀਆਂ ਮੁਰਗੀਆਂ ਦੇ।
ਹਾਂ ਬਾਈ ਚਾਚੇ ਨੇ ਬਾਈ ਮੁਰਗੀਆਂ ਰੱਖੀਆਂ ਵੀਆਂ, ਦੇਸੀ ਮੁਰਗੀ। ਮਤਲਬ ਬਾਈ ਕਈ ਕਹਿ ਜਾਂਦੇ ਨਾ ਬਾਹਰ ਵੀ ਦੇਸੀ ਆਂਡੇ ਪ੍ਰੋਪਰ ਦੇਸੀ ਹੁੰਦੇ ਨਹੀਂ, ਤਾਂ ਕਰਕੇ ਚਾਚਾ ਆਪਣੀ ਮੁਰਗੀਆਂ ਰੱਖੀਆਂ ਹੋਈਆਂ।
ਹੂੰ ਹਾਂ, ਪ੍ਰੋਪਰ ਦੇਸੀ ਆਂਡੇ ਦੋ ਬੇਸਣ ਦੇ ਵਿੱਚ ਭੰਨ ਕੇ ਪਾਉਣੇ ਆ, ਕੱਚੇ ਕੱਚੇ ਆਂਡੇ ਬੇਸਣ 'ਚ ਭੰਨ ਕੇ ਪਾ ਕੇ, ਵਿੱਚ ਪਾਣੀ ਪਾ ਕੇ ਉਹਨੂੰ ਗੁੰਨਣਾ, ਆਟੇ ਨੂੰ ਗੁੰਨ ਕੇ ਉਹਨੂੰ ਸਵਾਰ ਕੇ ਐਨ ਦੇਸੀ ਘੀ ਲਾ ਕੇ, ਫਿਰ ਦੇਸੀ ਘੀ ਦੇ ਨਾਲ ਗੋਲੀਆਂ ਵੱਟਣੀਆਂ ਉਹਦੀਆਂ।
ਹੂੰ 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 ਹੂੰ। ਅੱਛਾ।
ਦੇਸੀ ਘੀ ਦੇ ਨਾਲ ਗੋਲੀਆਂ ਵੱਟ ਕੇ ਰੱਖ ਲੈਣੀਆਂ। ਗੋਲੀਆਂ ਵੱਟੀਆਂ ਮੈਂ ਵੀ ਦਿਖਾ ਦਿੰਦਾ ਤੁਹਾਨੂੰ ਮੈਂ।
ਹਾਂ ਹਾਂ, ਦਿਖਾ ਦਿਓ।
ਹਾਂ, ਦੇਖ ਰੱਖੀਆਂ ਆਪਾਂ ਨੇ,
ਆ ਦੇਖੋ ਬਾਈ, ਇਸ ਤਰ੍ਹਾਂ ਚਾਚੇ ਨੇ ਗੋਲੀਆਂ ਬਣਾ ਕੇ ਰੱਖੀਆਂ ਵੀਆਂ, ਡੱਬੇ ਵਿੱਚ ਪਾ ਕੇ ਰੱਖ ਲਈਆਂ। ਬਾਕੀ ਚਾਚਾ ਜਿਹੜੇ ਗੋਲੀਆਂ ਵੱਟਦਾ ਬਣਾਉਂਦਾ, ਉਹ ਵੀ ਵਿੱਚ ਆਪਾਂ ਵੀਡੀਓ ਐਡ ਕਰਕੇ ਦਿਖਾਉਂਗੇ ਤੁਹਾਨੂੰ।
ਉਹ ਵੀ ਦਿਖਾ ਦੇਗੇ। ਇਹ ਦੋ ਗੋਲੀਆਂ ਕਬੂਤਰ ਨੂੰ ਰੋਜ਼ ਦੇਣੀਆਂ।
ਹਾਂਜੀ। ਅੱਛਾ ਜੀ, ਮਤਲਬ ਇਹ ਕਬੂਤਰ ਦੇ ਤਾਕਤ ਵਾਸਤੇ ਬਣਾਈ ਹੋਈ ਤੁਸੀਂ?
ਹਾਂ, ਹੂੰ ਫੁੱਲ ਕਬੂਤਰ ਉਡੂਗਾ ਫੁੱਲ, ਜਾਨ ਪੈਂਦੀ ਆ।
ਅੱਛਾ। ਹੂੰ, ਜਾਨ ਪੈਂਦੀ ਹੈ ਗੱਲ ਦੇਸੀ, ਤੁਹਾਨੂੰ ਪਤਾ ਹੀ। ਹਾਂਜੀ ਹਾਂ। ਬਾਕੀ
ਬਸ ਸਵੇਰੇ ਦੋ ਦੇ ਦਿੰਦੇ ਆ, ਦੋ ਗੋਲੀਆਂ ਦੇ ਦਿੰਦੇ ਹੁਣ ਆਪਾਂ ਦੇ ਦੇਣੇ ਉਹਨੂੰ, ਦਿੰਨੇ ਆ ਗੋਲੀਆਂ ਉੜੇ ਉੜ ਕੇ ਐਂ ਕੱਲ ਕਬੂਤਰ ਨੂੰ
ਆ ਦੇਖੋ ਬਾਈ, ਕੱਲ੍ਹ ਜਿਹੜੇ ਕੁੱਤੇ ਚਾਚਾ ਚਾਚਾ ਚਾਚੇ ਨੇ ਉਡਾਏ ਤੇ ਚਾਚਾ ਕਹਿੰਦਾ ਵੀ ਗੱਲ ਕਹਿੰਦਾ ਉਹਨੂੰ ਆਪਾਂ ਨੇ ਖੁਰਾਕ ਪਾਈ ਨਹੀਂ ਹੈਗੀ। ਮੈਂ ਫੜ ਕੇ ਚਾਚੇ ਨੂੰ ਖਾਂਦਾ ਹੁਣ ਕਬੂਤਰ ਦਿੰਦਾ ਉਹ। ਬਾਕੀ
ਦਿੰਨੇ ਆ।
ਆ ਚਾਚੇ ਨੇ ਅੱਜ ਬਾਈ, ਚਾਚਾ ਵਿਹਲਾ ਤੇ ਚਾਚਾ ਅੱਜ ਕੰਮ ਨੂੰ ਗਿਆ ਨਹੀਂ, ਚਾਚੇ ਨੇ ਖੁਰਾਕ ਤਿਆਰ ਕਰ ਲਈ ਆ। ਤੁਹਾਨੂੰ ਪਤਾ ਹੁਣ ਬਾਜੀਆਂ ਟਾਈਮ ਆ, ਤਾਂ ਕਰਕੇ ਬਾਈ ਕਬੂਤਰਾਂ ਨੂੰ ਤੁਹਾਨੂੰ ਪਤਾ ਹੈ ਵੀ ਪਾਉਣਾ ਪੈਂਦਾ, ਸਭ ਕੁਝ ਦੇਖਣਾ ਪੈਂਦਾ ਏ। ਆ ਲਓ ਬਾਈ, ਖੁਰਾਕ ਆਪਣੀ ਤਿਆਰ ਹੋਈ ਵੀ ਆ। ਪੱਚੀ ਤਰੀਕ ਨੂੰ ਆਪਾਂ ਨੇ ਕਿਹੜਾ ਕਬੂਤਰ ਬਚੇ ਉਡਾਣੇ ਆ, ਉਹਨੇ ਸੇਵਾ ਵੀ ਤੁਹਾਨੂੰ ਪਤਾ ਕਰਨੀ ਪੈਣੀ ਆ, ਤਾਂ ਕਰਕੇ ਹੁਣ ਸੇਵਾ ਚੱਲ ਰਹੀ ਆ।
ਆਹ ਕਬੂਤਰ ਆਪਣਾ ਕੱਲ ਅੱਠ ਵਜੇ ਤੇ ਸੱਤ ਵਜੇ ਤੱਕ ਉੜਿਆ।
ਕੱਲ੍ਹ ਸੁਬਾਹ ਚਾਚੇ ਨੇ ਅੱਠ ਵਜੇ ਉਡਾਇਆ ਤਾ ਬਾਈ।
ਅੱਧੀ ਹਰੀ ਪੂੰਛ ਆ, ਅੱਧੀ ਲਾਲ ਪੂੰਛ ਦੀ ਇਹਦੀ।
ਹੂੰ।
ਅੱਠ ਵਜੇ ਤੇ ਸੱਤ ਵਜੇ ਤੱਕ ਘਰਾਂ ਉੜਿਆ ਇਹ ਇਹ ਕਬੂਤਰ।
ਅੱਛਾ ਜੀ।
ਆਪਾਂ ਖੁਰਾਕ ਇਹ ਪਾਉਣੀ ਕਬੂਤਰਾਂ ਨੂੰ, ਆਪਾਂ ਸਿਰਫ ਐ ਦੋ ਗੋਲੀਆਂ ਦੇਣੀਆਂ।
ਆ ਲਓ।
ਐ ਮੂੰਹ ਅੱਡਣਾ ਇਹਦਾ, ਏਦਾਂ ਦੋ ਗੋਲੀਆਂ ਦੇ ਦਿੱਤੀਆਂ ਵਿੱਚ ਅੰਦਰ।
ਹੂੰ
ਆਹ ਦੇਖੋ, ਨਿਗਾਰ ਲਈ, ਐ ਮਲ ਦੇਣਾ ਫਿਰ ਇਹਨੂੰ।
ਹੂੰ।
ਫਿਰ ਦੂਜੀ ਗੋਲੀ ਆਹ ਇਹ ਐ ਪਾ ਲੈਣੀ ਆ।
ਐਨਗਾ ਅਰਲੀ ਬਸ ਦੋ ਦੋ ਗੋਲੀਆਂ ਦੇਣੀਆਂ।
ਮੈਂ ਦੋ ਦੋ ਗੋਲੀਆਂ ਦੇਣੀਆਂ ਇਹ 'ਚ। ਬਾਈ ਤੁਹਾਨੂੰ ਪਤਾ ਹੀ ਆ, ਹੁਣ ਭਰਾ ਵੀ ਬਾਹਰ ਚਲੇ ਗਿਆ, ਹੁਣ ਚਾਚੇ ਨੂੰ ਮਾੜੀ ਔਖਾ ਹੁੰਦਾ ਦੇਖਭਾਲ ਕਰਨ। ਚਾਚਾ ਕੰਮ ਕਾਰ ਤੇ ਚਾਚਾ ਬਿਜੀ ਰਹਿੰਦਾ। ਚਾਚੇ ਨੇ ਕੱਲ੍ਹ ਛੁੱਟੀ ਕਰ ਕਰਕੇ ਇਹ ਚੀਜ਼ ਤਿਆਰ ਕਰੀ, ਤੁਹਾਨੂੰ ਪਤਾ ਹੀ ਆ। ਕੱਲ੍ਹ ਬਾਜੀ ਵਿੱਚ ਇੱਥੇ ਉਂਦ ਬਾਜੀ ਬਾਜੀ ਤੀ ਆਪਣੇ ਨਾਲੇ ਮੁੰਡਾ ਕੰਮ ਕਾਰ ਕਰਦਾ ਬਿੰਦੂ ਬਾਈ, ਉਹਦੀ ਬਾਈ ਕਬੂਤਰੀ ਰਹੀ ਬਾਈ ਫਸਟ, ਉਹ ਕਬੂਤਰੀ ਉਹ ਸਾਂਝੇ ਵਿੱਚ ਆ ਗਈ, ਜਿੱਤ ਗਈ ਜਾਣੀ।
ਇੱਕ kabutar ਆਪਣਾ ਕੱਲ ਆ ਉੜਿਆ ਹਰੇ ਪੋਟੇ ਦਾ ਬੱਚਾ, ਹਰੇ ਪੋਟੇ ਦਾ ਬੱਚਾ ਉੜਿਆ ਕੱਲ।
ਹੂੰ ਹੂੰ
ਇਹ ਵੀ ਸੱਤ ਅੱਠ ਤੇ ਸੱਤ ਕਰੇ ਇਹਨੇ ਵੀ ਕੱਲ।
ਅੱਛਾ, ਕੱਲ ਕੱਲ ਚਾਚਾ ਬਾਈ ਚੈੱਕ ਕਰਨ ਕਰਨ ਲੱਗਿਆ, ਉਹਦਾ ਖੁਰਾਕ ਤਿਆਰ ਕਰਦਾ ਚਾਚੇ ਨੇ ਕੱਲ੍ਹ kabutar ਚੈੱਕ ਕਰੇ ਆਪਣੇ ਸਾਰੇ।
ਹੂੰ ਘਰਾਂ
ਇਹ kabutar ਚਾਚੇ ਨੇ ਉਡਾਇਆ ਦਾ ਕੱਲ੍ਹ ਅੱਠ ਸੁਬਾਹ ਅੱਠ ਕੁ ਵਜੇ ਉਡਾਇਆ, ਅੱਜ ਆ ਸ਼ਾਮ ਨੂੰ ਇਹ ਸੱਤ ਵਜੇ ਉਤਰਿਆ। ਚਾਚੇ ਨੇ ਬਾਈ ਬਹੁਤ ਔਖਾ ਤਾਰੇ ਬਚੇ ਕੱਲ੍ਹ ਚਾਚੇ ਨੇ ਵੀ ਕਹਿੰਦੇ। ਬਾਕੀ ਆਪਾਂ ਪੱਚੀ ਤਰੀਕ ਖਾਤਰ ਬਾਈ ਤਿਆਰੀ ਚੱਲ ਰਹੀ ਹੈ ਆਪਣੀ। ਪੱਚੀ ਤਰੀਕ ਨੂੰ ਪਿੰਡ ਸੋਲਖੀਆਂ ਬਾਜੀ ਆ, ਵੱਧ ਤੇ ਵੱਧ ਵੀਰ ਜਿਹੜੇ ਖੁੱਲੀ ਬਾਜੀ।
ਆ ਤੀ ਚਾਪ
ਅੱਛਾ,
ਚਾਪਾ ਮੇਰੇ ਘਰ ਵਾਲੇ kabutar, ਜਿਹੜਾ ਮੇਰਾ kabutar ਘਰਾਂ ਜਿੱਤਿਆ ਵਾ, ਘਰਾਂ ਚਾਪ ਜਿਹੜਾ ਪਿੰਡ ਬਾਜੀ ਮੈਂ ਜਿੱਤਿਆ ਤਾਂ ਉਹਦੀ ਪੱਠੀ ਆ ਇਹ।
ਹਾਂ ਹਾਂ, ਜਿਹੜਾ ਆਪਣੇ ਪਿੰਡ ਬਾਜੀ ਜਿੱਤਿਆ ਤਾਂ। ਹਾਂ ਹਾਂ,
ਇਹਨੇ ਵੀ ਕੱਲ ਸੱਤ ਵਜੇ ਆਏ ਆ।
ਅੱਛਾ, ਹਾਂ ਬਾਈ, ਆਪਾਂ ਨੇ ਪਹਿਲਾਂ ਉਰੇ ਪਿੰਡ ਬਾਜੀ ਛੱਡੀ ਦੀ ਇੱਕ ਚਾਚਾ।
ਇਹਦਾ ਬਾਪ ਵੀ ਦਿਖਾ ਦੇਣੇ ਤੁਹਾਨੂੰ।
ਹਾਂ, ਉਹ ਚਾਚਾ ਉਹ ਉਹੀ kabutar ਹੈ ਮਲੇਰਕੋਟਲੇ ਵਾਲਾ, ਮਲੇਰਕੋਟਲੇ ਆਹੀ ਉਹ kabutar ਨੇ ਬਾਈ ਪਿੰਡ ਸੱਤ ਸੱਤ ਕਰਦੇ ਤੇ ਉਹਨੇ ਵੀ ਬਾਜੀ 'ਚ।
ਹੈਂ, ਹਾਂ, ਮੇਰੇ ਕੋਲ ਲਿਆ। ਇਹਨੇ ਵੀ ਬਹੁਤ ਕੱਲ ਬਹੁਤ ਉੜੀ ਆ ਇਹ। ਇਹਦਾ ਵੀ ਨੰਬਰ ਲੱਗ ਗਿਆ ਹੁਣ ਬਾਜੀ ਮੈਂ ਛੱਡਣ ਵਾਸਤੇ ਆਪਣੇ ਕੋਲ ਸੇਵਾ ਕਰਕੇ।
ਹੂੰ, ਬਾਕੀ ਉਹ ਸੇਵਾ ਚੱਲ ਰਹੀ ਬਾਈ। ਬਾਕੀ ਆਪਾਂ ਹੁਣ ਜਿਹੜੀ ਬਾਜੀ ਸੋਲਖੀ ਆਪਾਂ ਛੱਡੂਗੇ ਉਹਦੀ ਅਪਡੇਟ ਤੁਹਾਨੂੰ ਦੇਤੀ।
ਇਹ ਬੱਚੀ ਦਾ ਇਹਦਾ ਬਾਪ ਆ ਇਹ।
ਇਹ ਆਪਣਾ ਭਰਾ ਵੀ ਆਪਾਂ ਨੂੰ ਕੱਲ ਫੋਨ ਕਰਕੇ ਕਹਿੰਦਾ ਕਹਿੰਦਾ ਵੀ ਆਪਣੇ kabutar ਦਿਖਾ। ਤੁਹਾਨੂੰ ਪਤਾ ਆਪਣਾ ਭਰਾ ਨੇ ਬਾਈ ਛੋਟੇ ਹੁੰਦੇ ਉਹ ਵੀ kabutar ਸ਼ੌਂਕ ਪਾਲਿਆ ਵਾ।
ਆ ਲੈ, ਆਹ ਇਹਦਾ ਬਾਪ ਆ ਕਬੂਤਰੀ ਦਾ।
ਅੱਛਾ, ਹੂੰ,
ਦੇ kabutar ਦੇ ਕੰਨਾ ਲੰਬਾ, ਉਹ ਚੱਪਦਾ ਇਹਨੇ ਕੱਲ ਸੱਤ ਵਜੇ ਆਏ ਆ।
ਉਹਦਾ ਵਜ੍ਹਾ ਉਹਦਾ ਬਾਪ ਆ ਬਾਈ ਇਹ।
ਉਹਦਾ ਬਾਪ ਆ ਇਹ। ਦੇ ਫੰਗ kabutar ਦੇ,
ਹੂੰ, ਲੋ ਕਰੋ ਸ਼ੌਂਕ ਬਾਈ।
ਲੈ ਚੌੜੇ ਫੰਗ ਆ kabutar ਦੇ, ਪੰਜੇ ਦੇਖੋ ਕਾਲੇ ਪਏ ਆ। ਲੈ
ਹੂੰ ਬਾਈ ਸੋਲਖੀ ਆਪਾਂ ਜੀ ਛੱਡਣਾ kabutar ਵਜ੍ਹਾ ਚੱਪ ਵਜ੍ਹਾ ਛੱਡਣਾ ਆਪਾਂ ਸੋਲਖੀਆਂ।
ਇਹ kabutar ਚੱਪ ਛੱਡਣਾ, ਚੱਪ ਬਚਾ।
ਬਾਕੀ ਤੁਹਾਨੂੰ ਆਪਾਂ ਅਪਡੇਟ ਦੇਤੀ। ਚਾਚਾ ਮਾਹਲਾ ਆਪਾਂ ਚਾਚਾ ਮਾਹਲਾ ਨਾਂ ਤੇ ਛੱਡਣਾ ਬਾਈ kabutar ਸੋਲਖੀਆਂ। ਆਪਣੀ ਵੀਡੀਓ ਵੱਧ ਤੇ ਵੱਧ ਦੇਖਿਓ ਅਤੇ ਜਿਹੜੇ ਵੀਰ ਬਾਜੀ ਵਿੱਚ ਆਉਣਾ ਚਾਹੁੰਦੇ ਆ ਜ਼ਰੂਰ ਪਹੁੰਚੋ ਬਾਈ।
ਇਹ ਵੀਰ ਨੇ ਜਿਹੜੇ ਖੁਰਾਕ ਬਣਾ ਕੇ ਪਾਉਣੀ, ਖੁਰਾਕ ਹੁਣ kabutar ਨੂੰ ਲੱਗਣੀ ਆ, ਹੁਣ ਖੁਰਾਕ ਪਾਓ,
ਹਾਂਜੀ ਬਾਈ, ਜਿਹੜੀ ਖੁਰਾਕ ਚਾਚਾ ਨੇ ਤੁਹਾਨੂੰ ਦ- ਦੱਸੀ ਆ, ਹੁਣ ਖੁਰਾਕ ਲੱਗਣੀ ਆ ਕਬੂਤਰਾਂ ਵੱਧ ਤੋਂ ਵੱਧ ਆਪਣੀ ਖੁਰਾਕ ਦਿਓ ਅਤੇ ਤਾਂ ਹੀ ਬਾਜੀ ਵਿੱਚ ਤੁਹਾਡੀ kabutar ਚੰਗਾ ਰਿਜ਼ਲਟ ਦੇਖ ਦੇਖ ਸਕਦੇ ਆ। ਬਾਕੀ ਖੁੱਲੀ ਬਾਜੀ ਆ ਬਾਈ, ਗਿਆਰਾਂ ਸੌ ਰੁਪਏ ਐਂਟਰੀ ਆ। ਵੱਧ ਤੇ ਵੱਧ ਵੀਰ ਪਹੁੰਚੋ ਪਿੰਡ ਸੋਲਖੀਆਂ।
ਗਾਰੰਟੀ ਆ kabutar ਫੁੱਲ ਉਡੂਗਾ ਇਹ ਖੁਰਾਕ ਦੇ ਗੱਲ।
ਚਾਚਾ ਬਾਈ ਆਪ ਖੁਦ ਚਾਚੇ ਨੇ ਤਿਆਰ ਕਰੀ ਆ ਖੁਰਾਕ ਇਹ। ਚਾਚਾ ਉਹੀ ਚੀਜ਼ ਦੱਸਦਾ ਜਿਹੜੀ ਜਿਹੜੀ ਚਾਚਾ ਆਪ ਚੀਜ਼ ਤਿਆਰ ਕਰਦਾ।
ਜਿਹੜੀ ਆਪਣੇ ਕੋਲ ਉੜਦੀ ਗੱਲ ਕਰ ਕੰਮ ਕਰਦੀ ਖੁਰਾਕ ਉਹੀ ਆਪਾਂ ਦੱਸਦੇ।
ਹਾਂਜੀ ਹਾਂ, ਬਾਕੀ ਤੁਹਾਨੂੰ ਸਭ ਸਿਆਣੇ ਆ ਬਾਈ।
ਹੋਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ ਸਾਰਿਆਂ ਦਾ। ਬਾਕੀ ਆਪਾਂ ਨਾਲ ਦੀ ਨਾਲ ਅਪਡੇਟ ਦਿੰਦੇ ਰਹਿਣਗੇ। ਚਾਚਾ ਨੂੰ ਚਾਚਾ ਘੱਟੇ ਘੱਟੇ ਟਾਈਮ ਹੁੰਦਾ ਏ, ਤੁਹਾਨੂੰ ਪਤਾ ਕੰਮ ਕਾਰ ਕਰਕੇ। ਚਲੋ ਜਿੰਨੀ ਵੀ ਆਪਾਂ ਵੱਧ ਤੋਂ ਵੱਧ ਤੁਹਾਡੇ ਤੱਕ ਜਾਣਕਾਰੀ ਦੇ ਸਕਦੇ ਉਨੀ ਪੁੰਨੀ ਪੁੱਜਦੀ ਕਰੂੰਗੇ। ਸ਼ੁਕਰੀਆ ਬਾਈ, ਧੰਨਵਾਦ ਸਾਰਿਆਂ ਦਾ।